ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਇੱਕ ਮਾੜੀ ਜਿਹੀ ਹੋਰ ਕਬੂਤਰਾਂ ਦੀ ਸਾਂਭ ਸੰਭਾਲ ਬਾਰੇ ਦੱਸਦੇ ਹਾਂ ਮਾੜਾ ਜਿਹਾ ਇੱਕ। ਬਈ ਕਬੂਤਰਾਂ ਨੂੰ ਆਪਾਂ ਬਈ ਜਿਵੇਂ ਹੁਣ ਵੀ ਕਬੂਤਰਾਂ ਦੇ ਜਿਹੜੇ ਅੰਦਰ ਜੀ ਬਣ ਜਾਂਦੇ ਆ ਜਾਂ ਜੀ ਆਪਾਂ ਫਿਰ ਗੋਲੀਆਂ ਦਿੰਦੇ ਆ, ਗੋਲੀਆਂ ਲੈ ਕੇ ਆਉਂਦੇ ਆ ਜਾਂ ਹੋਰ, ਕਿਉਂ ਨਾ ਵੀ ਉਹ ਜਿਹੀ ਚੀਜ਼ ਦੀ ਆਪਾਂ ਜੜ ਹੀ ਫੜ ਲਈਏ ਵੀ ਜੀ ਪੈਣ ਹੀ ਨਾ ਕਬੂਤਰਾਂ ਦੇ ਅੰਦਰ, ਹਨਾ। ਬਹੁਤ ਵਧੀਆ ਤੁਹਾਨੂੰ ਆਪਾਂ ਇੱਕ ਨੁਕਤਾ ਦੱਸਣ ਲੱਗੇ ਹਾਂ ਬਾਈ ਜੀ। ਹਫ਼ਤੇ ਦੇ ਵਿੱਚ ਦੋ ਵਾਰ, ਨਾ ਸੌਰੀ, ਵੀ ਮਹੀਨੇ ਦੇ ਵਿੱਚ ਚਾਰ ਵਾਰ, ਹਰੇਕ ਹਫ਼ਤੇ ਇੱਕ ਵਾਰ ਤੁਸੀਂ ਨਾ ਆਹ ਦਿਖਾਉਣਾ, ਆਹ ਬਾਈ ਜੀ ਹੈਗਾ apple cider vinegar, apple cider vinegar। ਇਹ ਬਾਈ ਹਰੇਕ ਹਫ਼ਤੇ ਮਤਲਬ ਤੁਸੀਂ ਇੱਕ ਦਿਨ ਮਿੱਥ ਲਓ, ਜਿਵੇਂ ਸੰਡੇ ਨੂੰ ਜਦ ਤੁਸੀਂ ਦਾਣੇ ਪਾਉਂਦੇ ਹੋ ਜਾਂ ਕਬੂਤਰ ਭੁੱਖੇ ਨੇ, ਦਾਣੇ ਦੂਣੇ ਪਾ ਕੇ 4 ਲੀਟਰ ਪਾਣੀ ਦੇ ਵਿੱਚ, ਆਹ ਦੇਖ ਲਓ, ਮੇਰੇ ਕੋਲ ਤਾਂ ਐਡੀ ਆ ਲੀਟਰ ਵਾਲੀ ਬੋਤਲ ਸੀ, ਇੰਨੀ ਕੁ ਰਹਿ ਗਈ। ਮੈਂ ਤਾਂ ਡੇਲੀ ਕਬੂਤਰਾਂ ਨੂੰ, ਨਾ ਡੇਲੀ ਨਹੀਂ, ਹਰੇਕ ਵੀਕ ਦੇ ਵਿੱਚ ਇੱਕ ਦੋ ਵਾਰੀ ਪਾ ਹੀ ਦਿੰਦਾ ਨਾ। ਆਪਣੇ 4 ਲੀਟਰ ਪਾਣੀ ਦੇ ਵਿੱਚ ਆਹ ਜਿਹੜੇ ਆ ਇਹੋ ਜਿਹੇ ਬੋਤਲ ਵਾਲਾ ਹੀ ਇਹ ਡਾਟਾ ਜਿਹੜਾ, 4 ਲੀਟਰ ਪਾਣੀ ਦੇ ਵਿੱਚ ਇਹੋ ਜਿਹੇ ਦੋ ਡਾਟੇ ਪਾ ਦੇਣੇ ਆ ਬਸ, ਦੋ ਜਾਂ ਡੇਢ ਡਾਟਾ ਪਾ ਦਿਓ, ਕੁਛ ਨਹੀਂ ਹੁੰਦਾ। ਇਹਦਾ ਵੱਧ ਦਾ ਕੋਈ ਨੁਕਸਾਨ ਨਹੀਂ ਹੈਗਾ। ਜੇ ਵੱਧ ਵੀ ਪੈ ਜੂ, ਨੁਕਸਾਨ ਇਹੀ ਆ ਵੀ ਕਬੂਤਰ ਥੋੜ੍ਹੇ ਜਿਹੇ ਨਾ ਜਦੋਂ ਪੀਂਦੇ ਆ ਉਦੋਂ ਮਾੜੀ ਜਿਹੀ ਕੜੱਤਣ ਜਿਹੀ ਮੰਨਣਗੇ, ਨੁਕਸਾਨ ਕੋਈ ਨਹੀਂ ਹੈਗਾ। ਜੇ ਵੱਧ ਵੀ ਪਾ ਦੋਗੇ, ਦੋ ਨਹੀਂ ਡੇਢ ਪਾ ਦਿਓ, 4 ਲੀਟਰ ਪਾਣੀ ਦੇ ਵਿੱਚ ਪਾਓ। ਹਰੇਕ ਇਹ ਵੀਕ ਦੇ ਵਿੱਚ ਇੱਕ ਦਿਨ ਮਿੱਥ ਲਓ ਵੀ ਕਿਹੜੇ ਦਿਨ ਨੂੰ ਇਹ ਪਾਉਣਾ। ਮਹੀਨੇ ਦੇ ਵਿੱਚ ਚਾਰ ਕੁ ਦਿਨ ਪਾ ਦਿਆ ਕਰੋ ਬਾਈ ਜੀ, ਤੁਹਾਡੇ ਕਬੂਤਰਾਂ ਨੂੰ ਨਾ ਕੋਈ ਘੁੰਮਣੀ ਵਾਲੀ ਬਿਮਾਰੀ, ਨਾ ਕੋਈ ਜੀ ਲੱਗੇ, ਨਾ ਕੋਈ ਜੀ ਪਵੇ, ਨਾ ਕੋਈ ਫਿਣਸੀਆਂ ਨਿਕਲਣ। ਐਨ ਕਬੂਤਰਾਂ ਦਾ ਜਿਹੜਾ ਮਿਹਦਾ ਸਾਫ਼, ਲੀਵਰ ਸਾਫ਼, ਐਨ ਕੱਲੀ ਕੱਲੀ ਜਿਹੜੀ ਆ ਬਲੱਡ ਵਾਲੀ ਨਰਵ ਆ, ਐਨ ਪੂਰੀਆਂ ਪੂਰੀਆਂ 100% ਸਹੀ ਹੋਣਗੀਆਂ। ਪਾ ਕੇ ਦੇਖਿਓ ਤੁਸੀਂ ਕਬੂਤਰਾਂ ਨੂੰ, ਕਬੂਤਰ ਮਤਲਬ ਐਂ ਹੋਣਗੇ ਜਿਵੇਂ ਹੱਥ ਜਦੋਂ ਤੁਸੀਂ ਫੜੋਗੇ, ਐਨ ਵੀ ਤੁਹਾਡੇ ਹੱਥ ਨਾਲ ਕਬੂਤਰ ਦੀ ਸਿੱਪ ਜਿਹੀ ਲੱਗ ਜੂਗੀ, ਤੁਹਾਨੂੰ ਪਤਾ ਲੱਗੂਗਾ ਵੀ ਹਾਂ ਕਬੂਤਰ ਹੱਥ ਦੇ ਵਿੱਚ ਫੜਿਆ ਹੋਇਆ, ਵੀ ਕਬੂਤਰ ਦੇ ਵਿੱਚ ਹੈ ਕੁਛ। ਤੇ ਹਰੇਕ ਵੀਕ ਇੱਕ ਦਿਨ, ਮਹੀਨੇ ਦੇ ਵਿੱਚ 4 ਦਿਨ ਪਾਇਆ ਕਰੋ ਤੇ ਇਹਦੇ ਨਾਲ ਕਬੂਤਰਾਂ ਦੀ ਬਹੁਤ ਵਧੀਆ ਸਿਹਤ ਬਣਦੀ ਆ। ਕੋਈ ਕਬੂਤਰ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਕਦੇ ਕੋਈ ਬਿਮਾਰ ਨਹੀਂ ਹੋਊਗਾ। ਨਾਲੇ ਉੱਡਦਾ ਦੇਖਿਓ ਕਿੰਨਾ, ਉੱਡਣਾ ਤਾਂ ਆਪੇ ਹੀ ਹੈ ਜਦੋਂ ਕਬੂਤਰ ਤੰਦਰੁਸਤ ਹੋਇਆ, ਠੀਕ ਹੈ ਨਾ। ਉਡਾਈ ਤਾਂ ਉਹਦੀ ਆਪੇ ਹੀ ਵੱਧ ਜਾਂਦੀ ਹੈ ਕਬੂਤਰ ਦੀ। ਘਟਦਾ ਤਾਂ ਉਦੋਂ ਹੀ ਆ ਜਦੋਂ ਕਬੂਤਰ ਦੇ ਅੰਦਰ ਕੋਈ ਮਾੜੀ ਮੋਟੀ ਇਨਫੈਕਸ਼ਨ ਹੁੰਦੀ ਆ, ਜਾਂ ਉਹ ਦਾਣੇ ਚੱਜ ਨਾਲ ਟਾਈਮ ਨਾਲ ਹਜ਼ਮ ਨਹੀਂ ਕਰਦਾ, ਜਾਂ ਆਪਾਂ ਕਈ ਵਾਰ ਦਾਣੇ ਪਾਉਣ ਦੇ ਵਿੱਚ ਵੀ ਕਈ ਵਾਰ ਲੇਟ ਹੋ ਜਾਂਦੇ ਆ। ਕਈ ਤਾਂ ਹੁਣ I don't know ਮੈਨੂੰ, ਕਈ ਤਾਂ ਮੈਨੂੰ ਲੱਗਦਾ ਇੰਨੇ ਲੋਕ ਬਿਜੀ ਹੋ ਜਾਂਦੇ ਆ ਵੀ ਦਾਣੇ ਨਹੀਂ ਪਾਉਂਦੇ ਦੋ ਦੋ ਦਿਨ, ਹੈ ਨਾ ਬਈ, ਕਿਉਂਕਿ ਜਦੋਂ ਫਿਰ ਉਹ ਦਾਣੇ ਨਹੀਂ ਪਾਉਂਦੇ ਆਪਾਂ, ਕਬੂਤਰਾਂ ਦਾ ਜਿਹੜਾ ਸਿਸਟਮ ਆ ਉਹ ਅੰਦਰੋਂ ਵੀਕ ਹੋ ਜਾਂਦਾ। ਜਦੋਂ ਫਿਰ ਉਹ ਕਈ ਦੋ ਦਿਨਾਂ ਬਾਅਦ ਦਾਣੇ ਪਾਉਂਦੇ ਉਹਨਾਂ ਨੂੰ, ਬਾਹਲਾ ਰੱਜ ਲੈਂਦੇ ਆ, ਉਹਨਾਂ ਦਾ ਸਿਸਟਮ ਆ ਜਿਹੜਾ ਉਸ ਹਿਸਾਬ ਨਾਲ ਕੰਮ ਨਹੀਂ ਕਰਦਾ। ਫਿਰ ਉਹਨਾਂ ਦੇ ਅੰਦਰ ਰਿਹਾਇਸ਼ ਰਹਿਣ ਲੱਗ ਜਾਂਦੀ ਆ ਕਬੂਤਰਾਂ ਦੇ ਅੰਦਰ। ਜਦੋਂ ਰਿਹਾਇਸ਼ ਰਹਿ ਗਈ ਤੇ ਉਹਦੇ ਨਾਲ ਸਾੜਾ ਬਣ ਜਾਂਦਾ, ਪੋਟੇ ਦੇ ਵਿੱਚ ਸਾੜਾ ਬਣ ਗਿਆ ਤੇ ਉਹਦੇ ਨਾਲ ਫਿਰ ਜੀ ਬਣ ਜਾਂਦੇ ਆ, ਜੀਆਂ ਦੇ ਨਾਲ ਮੜੱਪ ਬਣ ਗਏ, ਉਦੋਂ ਬਾਅਦ ਹੋਰ ਜੀ ਬਣ ਗਏ, ਠੀਕ ਆ ਨਾ। ਕਬੂਤਰ ਫਿਰ ਤੁਹਾਡਾ ਕਾਮਯਾਬ ਹੀ ਨਹੀਂ ਹੁੰਦਾ ਜਦੋਂ ਕਿਤੇ ਇਵੇਂ ਹੋ ਜਾਂਦਾ। ਪਰ ਇਹ ਗੱਲ ਦਾ ਧਿਆਨ ਰੱਖਿਓ, ਆਹ ਬਾਈ ਚੀਜ਼ ਆ Apple Cider vinegar, ਤੁਸੀਂ ਜਿਹੜੀ ਮਰਜ਼ੀ ਦੁਕਾਨ ਤੋਂ ਲੈ ਸਕਦੇ ਹੋ। ਇਹ ਮੈਨੂੰ ਲੱਗਦਾ ਤੁਸੀਂ ਇੱਥੇ ਆਪਣੇ ਇੰਡੀਆ ਚੋਂ ਲੈ ਸਕਦੇ ਹੋ, ਜਿਹੜੀਆਂ ਹੁੰਦੀਆਂ ਆਪਣੀਆਂ ਜਿੱਥੋਂ ਆਪਾਂ ਲੈ ਕੇ ਆਉਂਦੇ ਹਾਂ, ਆਹ ਦਾਲ ਡਰਾਈ ਦਾਲਾਂ ਦੂਲਾਂ ਲੈ ਕੇ ਆਉਂਦੇ ਹਾਂ ਜਿੱਥੋਂ, ਜਿਹੜੇ ਹੁੰਦੇ ਨਹੀਂ ਆਪਣੇ ਪਿੰਡਾਂ ਦੇ, ਤਾਂ ਪਿੰਡ ਚੋਂ ਵੀ ਮਿਲ ਜਾਣਾ, ਜਿਵੇਂ ਹੁੰਦੇ ਆ ਕਿਹੜੀਆਂ ਦੁਕਾਨਾਂ ਉਹ ਪੰਸਾਰੀਆਂ ਦੀ ਵੀ ਮਿਲ ਜਾਣਾ ਇਹ, ਜਿੱਥੋਂ ਤੁਸੀਂ ਪਾਣੀ ਪੂਣੀ ਲੈ ਕੇ ਆਉਂਦੇ ਹੋ ਬਣਾਉਣ ਨੂੰ, ਜਾਂ ਤੁਸੀਂ ਆਮ ਜਿਹੜੀਆਂ ਪਿੰਡਾਂ ਦੇ ਵਿੱਚ ਦੁਕਾਨਾਂ ਹੁੰਦੀਆਂ ਇਹ ਜਿਵੇਂ ਦਾਲਾਂ ਸਬਜ਼ੀਆਂ ਜਿਹੜੀਆਂ ਡਰਾਈ, ਛੋਲਿਆਂ ਦੀ ਦਾਲ ਹੋ ਗਈ, ਮੂੰਗੀ ਮਸਰੀ ਦੀ, ਇਹੋ ਜਿਹੀਆਂ ਦਾਲਾਂ ਹੁੰਦੀਆਂ, ਉਹਨਾਂ ਦੀ ਵੀ ਇਹ 100% ਹੋਣਾ ਇਹ। ਤੇ ਉੱਥੋਂ ਟਰਾਈ ਕਰ ਲਿਓ, ਬਹੁਤ ਸਸਤਾ ਬਾਈ, ਸਸਤਾ ਜਿਹਾ ਸੌਦਾ, 20-25 ਰੁਪਈਏ ਦੀ ਇਹ ਬੋਤਲ ਆ ਜਾਣੀ ਆ ਤੁਹਾਨੂੰ। ਬਾਹਲਿਆ ਦਵਾਈਆਂ ਤੇ ਕੋਈ ਬਾਹਲਾ ਪੈਸੇ ਖਰਚਣ ਦੀ ਲੋੜ ਨਹੀਂ, ਮਹਿੰਗੀਆਂ ਦਵਾਈਆਂ ਦੇਣ ਦੀ ਲੋੜ ਨਹੀਂ। ਇਹਦੇ ਨਾਲ ਤੁਹਾਡਾ ਕਬੂਤਰ ਬਿਮਾਰ ਹੀ ਨਹੀਂ ਹੋਣਾ ਜਿੰਨਾ ਚਿਰ ਮਰਜ਼ੀ ਤੁਸੀਂ ਕਬੂਤਰ ਤੁਹਾਡਾ ਮਤਲਬ ਐਂ ਨਾ ਹੋਊਗਾ ਬਿਮਾਰ ਹੋ ਕੇ ਤੁਹਾਡਾ ਕਬੂਤਰ ਮਰ ਜਾਊਗਾ ਜਾਂ ਕੋਈ ਉਹਨੂੰ ਬਿਮਾਰੀ ਪੈ ਗਈ, ਠੀਕ ਹੈ ਨਾ। ਜੇ ਉਹ 20-30 ਸਾਲ ਜਿਊਗਾ ਜੇ ਤੁਸੀਂ ਇਹ ਕਰਦੇ ਰਹੋਗੇ, ਤੇ ਨਾ ਉਹਨੂੰ ਕੋਈ ਬਾਜੀ ਜਦੋਂ ਤੁਸੀਂ ਬਾਰੀਆਂ ਤੇ ਪਾਉਣਾ, ਉਦੋਂ ਕੱਢਣ ਵੇਲੇ ਕੋਈ ਪ੍ਰੋਬਲਮ ਆਉਣੀ ਆ, ਜਦ ਹੀ ਉਹਨੇ ਕਬੂਤਰ ਨੇ ਉੱਡਣ ਲੱਗ ਜਾਣਾ, ਕਿਉਂਕਿ ਤੰਦਰੁਸਤ ਕਬੂਤਰ ਆ, ਹੈ ਨਾ। ਤੰਦਰੁਸਤ ਕਬੂਤਰ, ਮੈਂ ਹੁਣ ਤੰਦਰੁਸਤ ਵੀ ਜਦੋਂ ਕਬੂਤਰ ਹੁੰਦਾ ਆ, ਤੁਹਾਨੂੰ ਇਹ ਤੇ ਮੈਂ ਇੱਕ ਫੋਟੋ ਵੀ ਪਾਊਂਗਾ ਤੇ ਨਾਲ ਇਹਦੀ ਮੈਂ ਇਹਦੀ ਵੀ ਫੋਟੋ ਪਾਊਂਗਾ ਇਹਦੇ ਉੱਤੇ ਬਣਾ ਕੇ। ਤੇ ਤੰਦਰੁਸਤ ਕਬੂਤਰ ਦੇਖਿਓ ਤੁਸੀਂ, ਮੈਂ ਕਬੂਤਰ ਦੀ ਫੋਟੋ ਪਾਊਂਗਾ ਵੀ ਦੇਖਣ ਨੂੰ ਉਹ ਕਿਹੋ ਜਿਹਾ ਲੱਗਦਾ ਹੁੰਦਾ, ਵੀ ਕਿਵੇਂ ਜਦੋਂ ਉਹਦੀ ਖੜ੍ਹਨੀ ਬੈਠਣੀ ਉਵੇਂ ਹੋ ਜੇ ਕਬੂਤਰ ਦੀ, ਫਿਰ ਸਮਝ ਲਿਓ ਵੀ ਇਹਨੂੰ ਕੋਈ ਰੋਗ ਨਹੀਂ ਗਾ, ਕੋਈ ਇਹਨੂੰ ਕੋਈ ਇਹਦਾ ਦੁੱਖ ਦਾ ਨਹੀਂ, ਕੋਈ ਦੁੱਖ ਦਾ ਨਹੀਂ ਹੈਗਾ ਕੁਛ ਵੀ। ਕਈ ਵਾਰ ਊਈਂ ਨਾ, ਜਿਵੇਂ ਜੇ ਹੁਣ ਤੁਸੀਂ ਇਹ ਪਾਵੋਗੇ, ਇਹਦੇ ਨਾਲ ਕਬੂਤਰਾਂ ਦੇ ਅੰਦਰ ਮੜੱਪ ਬਣਨੇ ਨਹੀਂ ਹੈਗੇ। ਕਿਤੇ ਇਹ ਨਾ ਹੋਵੇ ਵੀ ਬਾਜ਼ੀਆਂ ਦੇ ਵੇਲੇ ਤੁਸੀਂ ਕਬੂਤਰ ਨੂੰ ਉਹ ਜਿਹੜੀ ਤੁਹਾਡੀ ਡਰੋਂਟਲ ਪਲੱਸ ਆ, ਕਿਹੜੀ ਕਹਿੰਦੇ ਹੋ, ਉਹ ਦੇਈ ਗਏ, ਜੇ ਨਿਕਲੇ ਨਹੀਂ ਤਾਂ ਹੋਰ ਡੋਜ਼ ਦੇ ਵਿੱਚ ਦੇਤੀ, ਨਹੀਂ ਨਿਕਲੇ ਤਾਂ ਹੋਰ ਡੋਜ਼ ਦੇ ਵਿੱਚ। ਇਹ ਕੋਈ ਜ਼ਰੂਰੀ ਨਹੀਂ ਹੁੰਦੇ ਬਾਈ ਜੀ ਵੀ ਮੜੱਪ ਨਿਕਲੇ ਨਹੀਂ ਹੈਗੇ। ਕਈਆਂ ਦੇ ਕਬੂਤਰਾਂ ਦੇ ਜੇ ਤੁਸੀਂ ਦਾਣਿਆਂ ਦਾ ਧਿਆਨ ਰੱਖਦੇ ਹੋ, ਸਾਫ਼ ਸੁਥਰੇ ਦਾਣੇ ਪਾਉਂਦੇ ਹੋ, ਤੇ ਉਹ ਪੈਂਦੇ ਹੀ ਨਹੀਂ ਹੁੰਦੇ ਕਬੂਤਰਾਂ ਦੇ ਅੰਦਰ। ਕਈ ਵਾਰ ਤੁਸੀਂ ਕਬੂਤਰ ਨੂੰ ਇੰਨਾ ਤੰਗ ਕਰ ਦਿੰਦੇ ਹੋ, ਇੰਨਾ ਤੰਗ ਕਰ ਦਿੰਦੇ ਹੋ, ਬਾਅਦ ਦੇ ਵਿੱਚ ਫਿਰ ਚਾਹੇ ਦੇਖਣ ਨੂੰ ਉਹ ਤੁਹਾਨੂੰ ਠੀਕ ਹੋਵੇ, ਦੇਖਣ ਨੂੰ ਠੀਕ ਲੱਗੇ, ਪਰ ਉਹ ਬਾਜੀ ਨਹੀਂ ਜਿੱਤਦਾ ਕਬੂਤਰ, ਉਹ ਅੰਦਰੋਂ ਉਹਦਾ ਵੱਢਿਆ ਜਾਂਦਾ ਕਬੂਤਰ ਦਾ। ਤੇ ਇਹ ਚੀਜ਼ ਦਾ ਧਿਆਨ ਰੱਖਿਓ, ਇਹ ਜਦੋਂ ਪਾਵੋਗੇ ਉਹਨਾਂ ਦੇ ਅੰਦਰ ਪੈਣੇ ਹੀ ਨਹੀਂ ਹੈਗੇ। ਦਵਾਈ ਲਾਉਣੀ ਆ ਕੋਈ ਪਤਲੀ ਜਿਹੀ ਕਰਕੇ ਇੱਕ ਅੱਧੀ ਵਾਰੀ ਲਾ ਲਈਦੀ ਹੁੰਦੀ ਆ, ਐਂ ਨਹੀਂ ਵੀ ਆਪਾਂ ਉਹਦੇ ਬਾਅਦ ਹੀ ਪੈ ਗਏ ਕਬੂਤਰ ਦੇ ਵੀ ਨਹੀਂ ਜੀ ਨਿਕਲੇ ਨਹੀਂ, ਹੁਣ ਕੋਈ ਹੋਰ ਗੋਲੀ ਦਿਓ, ਨਹੀਂ ਜੀ ਹਜੇ ਵੀ ਨਹੀਂ ਨਿਕਲੇ, ਹੁਣ ਕੋਈ ਇਹਨੂੰ ਡੀਵਰਮ ਕਰੋ, ਨਹੀਂ ਜੀ ਹੋਰ ਵਰਮੋਟ ਪਲੱਸ ਦਿਓ, ਨਹੀਂ ਜੀ ਫਿਰ ਇਹਨੂੰ ਵਰਮੋਟ ਦਿਓ, ਇਹਨੂੰ ਮੈਡੀਪੈਟ ਦਿਓ ਜੀ, ਇਹਨੂੰ ਐਵੀਟੋਲ ਦੇ ਦਿਓ ਜੀ, ਐਵੀਟੋਲ ਦੇ ਦਿਓ, ਠੀਕ ਹੈ ਨਾ। ਬਹੁਤ ਕਿਸਮਾਂ ਦੀਆਂ ਦਵਾਈਆਂ ਨੇ, ਊਈਂ ਨਾ ਕਬੂਤਰ ਨੂੰ ਦੇ ਦੇ ਕੇ ਦਵਾਈਆਂ ਮਾਰ ਲਿਆ ਕਰੋ। ਕਈਆਂ ਦੇ ਕਬੂਤਰਾਂ ਦੇ ਹੁੰਦੇ ਹੀ ਨਹੀਂ ਹੈਗੇ ਮੜੱਪ, ਠੀਕ ਹੈ ਨਾ। ਉਹ ਮੜੱਪ ਪੈਂਦੇ ਆ ਉਦੋਂ ਜਦੋਂ ਦਾਣੇ ਹਜ਼ਮ ਕਰਨੋਂ ਹਟ ਜਾਂਦਾ, ਦਾਣੇ ਪੋਟੇ ਦੇ ਵਿੱਚ ਸਾੜਾ ਬਣ ਜਾਂਦਾ ਦਾਣਿਆਂ ਦਾ, ਤੇ ਉਦੋਂ ਕਬੂਤਰਾਂ ਦੇ ਅੰਦਰ ਮੜੱਪ ਬਣਨ ਲੱਗ ਜਾਂਦੇ ਆ। ਤੇ ਜੇ ਇਹ ਤੁਸੀਂ ਪਾਵੋਗੇ, ਇਹਦੇ ਨਾਲ ਹਾਜ਼ਮਾ ਠੀਕ ਰਹਿਣਾ। ਉਹਨੇ ਅੱਜ ਦਾਣੇ ਪਾਇਆ, ਕੱਲ੍ਹ ਨੂੰ ਹਾਜ਼ਮ ਕੰਟੀਨਿਊ ਉਵੇਂ ਹੀ ਤੁਸੀਂ ਰੱਖੋਗੇ ਉਹਦੀ ਰੂਟੀਨ ਨਾਲ ਦਾਣੇ ਪਾਣੀ ਦਾ ਹਿਸਾਬ ਕਿਤਾਬ, ਤੁਹਾਡੇ ਕਬੂਤਰ ਨੂੰ ਕੱਖ ਨਹੀਂ ਹੋਣਾ, ਬਹੁਤ ਵਧੀਆ ਰਹੂਗਾ ਕਬੂਤਰ ਤੁਹਾਡਾ, ਐਨ ਪੂਰਾ ਤੰਦਰੁਸਤ ਫਿੱਟ ਫਾਟ ਰਹੂਗਾ। ਮੇਰਾ ਚੈਨਲ ਸਬਸਕ੍ਰਾਈਬ ਕਰਨਾ ਨਾ ਵੀਰ ਬਣ ਕੇ ਭੁੱਲਿਆ ਕਰੋ। ਮੇਰਾ ਚੈਨਲ ਆ ਰਾਣੀ ਕੈਨੇਡਾ, ਇਹਨੂੰ ਸਬਸਕ੍ਰਾਈਬ ਕਰ ਦਿਓ। ਨਾਲੇ ਸਾਰੀਆਂ ਜਿੰਨੀਆਂ ਵੀਡੀਓ ਨੇਗੀਆਂ, ਸਾਰੀਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਨਾਲੇ ਆਪਦੇ ਫਰੈਂਡਾਂ ਨੂੰ, ਜਿੰਨੇ ਵੀ ਤੁਹਾਡੇ ਗਰੁੱਪ ਨੇਗੇ, ਸਾਰੇ ਗਰੁੱਪਾਂ ਦੇ ਵਿੱਚ ਪਾ ਦਿਆ ਕਰੋ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇਗੀਆਂ, ਇਹ ਤਾਂ ਪੁੰਨ ਦਾ ਹੀ ਕੰਮ ਆ। ਕਿਉਂਕਿ ਮੈਂ ਨਹੀਂ ਚਾਹੁੰਦਾ ਕਿਸੇ ਦਾ ਕਬੂਤਰ ਬਿਮਾਰ ਹੋਵੇ ਜਾਂ ਮਰੇ ਕਬੂਤਰ ਕਿਸੇ ਦਾ, ਠੀਕ ਹੈ ਨਾ। ਵੀ ਜੇ ਤੁਹਾਨੂੰ ਕੋਈ ਇਹੋ ਜਿਹੀ ਚੀਜ਼ ਦਾ ਪਤਾ ਹੁੰਦਾ, ਦੱਸ ਦਿਆ ਕਰੋ। ਮੈਂ ਤਾਂ ਆਪ ਕਹਿੰਦਾ ਵੀ ਗਰੁੱਪਾਂ ਦੇ ਵਿੱਚ ਪਾ ਤੀ ਜੇ ਤੁਹਾਨੂੰ ਕੋਈ ਨਵੀਂ ਚੀਜ਼ ਦਾ ਪਤਾ ਲੱਗਦਾ। ਤੇ ਮੈਂ ਤਾਂ ਇਹੀ ਕਬੂਤਰਾਂ ਨੂੰ ਦਿੰਦਾ, ਮੇਰਾ ਕਦੇ ਕੋਈ ਕਬੂਤਰ ਨਾ ਹੀ ਮੈਂ ਹੁਣ ਵੀ ਇਹ ਦਿੰਦਾ, ਕਦੇ ਬਿਮਾਰ ਨਹੀਂ ਹੋਇਆ, ਨਾ ਹੀ ਮੇਰੇ ਕਬੂਤਰਾਂ ਦੇ ਕਦੇ ਮੜੱਪ ਨਿਕਲਿਆ। ਮੈਂ ਗੋਲੀਆਂ ਮੇਰੇ ਕੋਲ ਸਾਰੇ ਕਿਸਮ ਦੀਆਂ ਪਈਆਂ ਨੇ, ਠੀਕ ਹੈ ਨਾ। ਮੇਰੇ ਕੋਲੇ ਉਹ ਉਦੋਂ ਜਦੋਂ ਮੈਂ ਪਹਿਲਾਂ ਅਕਤੂਬਰ ਦੇ ਵਿੱਚ ਡੀਵਰਮ ਕਰਿਆ, ਉਦੋਂ ਵੀ ਨਹੀਂ ਕਿਸੇ ਦੇ ਅੰਦਰੋਂ ਮੜੱਪ ਨਿਕਲਿਆ। ਹੁਣ ਮੈਂ ਫੇਰ ਕਰ ਰਿਹਾ ਫਰਵਰੀ ਦੇ ਵਿੱਚ, ਮਤਲਬ ਹੀ ਨਹੀਂਗਾ, ਕਿਉਂਕਿ ਮੈਂ ਇਹ ਯੂਜ਼ ਕਰਦਾ। ਜੇ ਹੁਣ ਮੈਂ ਊਈਂ ਕਰਾਂ ਵੀ ਹਾਂ ਵੀ ਨਿਕਲੇ ਨਹੀਂ ਗੇ, ਗੋਲੀ ਨਹੀਂ ਵਧੀਆ, ਗੋਲੀ ਆਇਆ, ਗੋਲੀ ਫਲਾਣਾ ਤੇ ਫਲਾਣਾ, ਮੈਂ ਕੀ ਕਰਦਾ ਹੁੰਦਾ, ਜਿੱਦਣ ਇਹ ਗੋਲੀ ਦੇਤੀ, ਉਦੋਂ ਬਾਅਦ 5, 7, 4 ਦਿਨਾਂ ਬਾਅਦ ਦੇਖਣਾ ਕਬੂਤਰ ਦਾ ਵੀ ਵੇਟ ਬਣ ਗਿਆ। ਜੇ ਵੇਟ ਬਣ ਗਿਆ ਉਹਦਾ, ਫਿਰ ਸਹੀ ਆ, ਨੋ ਮੈਟਰ ਵੀ ਉਹਦੇ ਅੰਦਰੋਂ ਨਿਕਲੇ ਨੇ ਜਾਂ ਨਹੀਂ ਨਿਕਲੇ। ਜਦੋਂ ਉਹਦਾ ਕਬੂਤਰ ਦਾ ਵੇਟ ਨਹੀਂ ਬਣਿਆ, ਫਿਰ ਤੁਸੀਂ ਸਮਝ ਲਓ ਵੀ ਇਹਨੂੰ ਕਬੂਤਰ ਨੂੰ ਸਟਿਲ ਪ੍ਰੋਬਲਮ ਆ, ਠੀਕ ਹੈ ਨਾ। ਉਹ ਫਿਰ ਉਹਨਾਂ ਨੂੰ ਪੈਣੀ ਆ ਜਿਨ੍ਹਾਂ ਨੂੰ ਇਹ ਲੋਕ ਪਾਉਂਦੇ ਨਹੀਂ ਹੈਗੇ, ਜਿਨ੍ਹਾਂ ਨੂੰ ਇਹ ਐਪਲ ਸਾਈਡਰ ਵਿਨੇਗਰ ਪੈਂਦਾ ਪਾਣੀ ਦੇ ਵਿੱਚ, ਵੀਕ ਦੇ ਵਿੱਚ ਇੱਕ ਅੱਧਾ ਦਿਨ ਤੁਸੀਂ ਪਾਉਂਦੇ ਹੋ, ਹਰੇਕ ਵੀਕ ਪਾਈ ਜਾਂਦੇ ਹੋ ਇਹਨੂੰ, ਮਹੀਨੇ 'ਚ ਚਾਰ ਵਾਰੀ ਪਾਈ ਜਾਂਦੇ ਹੋ, ਠੀਕ ਹੈ ਨਾ। ਤੇ ਤੁਹਾਡਾ ਕਬੂਤਰ ਮਤਲਬ ਹੀ ਨਹੀਂ ਕੋਈ ਬਿਮਾਰ ਹੋ ਜਾਊਗਾ, ਕੋਈ ਉਹਦੇ ਪੋਟੇ 'ਚ ਇਨਫੈਕਸ਼ਨ ਹੋ ਜੂ ਜਾਂ ਉਹਦਾ ਹਾਜ਼ਮਾ ਖਰਾਬ ਹੋ ਜਾਊਗਾ। ਵਧੀਆ ਕਬੂਤਰ ਤੁਹਾਡੇ ਐਨ ਤੰਦਰੁਸਤ ਰਹਿਣਗੇ। ਮੇਰਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਰਾਣੀ ਕੈਨੇਡਾ, ਤੇ ਨਾਲੇ ਆਪਣੇ ਦੋਸਤਾਂ ਮਿੱਤਰਾਂ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। Thank you ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।